ਨੌਵੇਂ ਸੰਮਨ ਤੇ ਵੀ Arvind Kejriwal ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਹੁਣ ਈਡੀ ਦੇ ਵੱਲੋਂ Arvind Kejriwal ਦੇ ਘਰ ਦਸਤਕ ਦੇ ਦਿੱਤੀ ਗਈ ਹੈ। ਕੇਜਰੀਵਾਲ ਨੂੰ ਅੱਜ ਹਾਈ ਕੋਰਟ ਤੋਂ ਗ੍ਰਿਫਤਾਰੀ ਤੋਂ ਰਾਹਤ ਵੀ ਨਹੀਂ ਸੀ ਮਿਲੀ ਤੇ ਹੁਣ ਕੇਜਰੀਵਾਲ ਦੇ ਘਰ ਈਡੀ ਪਹੁੰਚ ਚੁੱਕੀ ਹੈ। ਸੋ ਦੱਸ ਦਈਏ ਕਿ ਦਿੱਲੀ ਦਾ ਕਥਿਤ ਸ਼ਰਾਬ ਘੋਟਾਲਾ, ਜਿਸ ਦੇ ਵਿੱਚ ਲਗਾਤਾਰ ਜਾਂਚ ਪੜਤਾਲ ਚੱਲ ਰਹੀ ਹੈ, Arvind Kejriwal ਨੂੰ ਅੱਜ ਪੇਸ਼ ਹੋਣ ਦੇ ਲਈ ਨੌਵਾਂ ਸੰਮਨ ਦਿੱਤਾ ਗਿਆ ਸੀ, ਪਰ Arvind Kejriwal ਪੇਸ਼ ਨਹੀਂ ਹੋਏ। ਪੇਸ਼ੀ ਤੋਂ ਪਹਿਲਾਂ ਉਹਨਾਂ ਨੇ ਹਾਈ ਕੋਰਟ ਦਾ ਰੁਖ ਵੀ ਕੀਤਾ, ਪਰ ਹਾਈ ਕੋਰਟ ਦੇ ਵੱਲੋਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲੀ। ਤੇ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿ Arvind Kejriwal ਦੇ ਘਰ ਈਡੀ ਪਹੁੰਚ ਚੁੱਕੀ ਹੈ। ਸੋ Arvind Kejriwal ਦੇ ਘਰ ਈਡੀ ਪਹੁੰਚੀ ਹੈ। ਕਥਿਤ ਸ਼ਰਾਬ ਘੋਟਾਲਾ ਮਾਮਲੇ ਦੇ ਵਿੱਚ ਲਗਾਤਾਰ ਜਾਂਚ ਪੜਤਾਲ ਚੱਲ ਰਹੀ ਹੈ। ਵਾਰ-ਵਾਰ ਸੰਮਣ ਦੇਣ ਤੇ ਵੀ ਆਪ ਸੁਪਰੀਮੋ Arvind Kejriwal ਪੇਸ਼ ਨਹੀਂ ਹੋਏ। ਲਗਾਤਾਰ ਈਡੀ ਦੇ ਸੰਮਨਾਂ ਨੂੰ ਗੈਰ ਕਾਨੂੰਨੀ ਦੱਸਦੇ ਰਹੇ, ਸਿਆਸਤ ਤੋਂ ਪ੍ਰੇਰਿਤ ਦੱਸਦੇ ਰਹੇ, ਪਰ ਹੁਣ ਈਡੀ ਖੁਦ Arvind Kejriwal ਦੇ ਘਰ ਪਹੁੰਚ ਚੁੱਕੀ ਹੈ। ਤੇ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ, ਸਾਡੇ ਨਾਲ ਜੁੜੇ ਨੇ। ਹਰਪ੍ਰੀਤ, ਕੀ ਕੋਈ ਤਾਜ਼ਾ ਅਪਡੇਟ ਹੈ? ਈਡੀ ਪਹੁੰਚ ਚੁੱਕੀ ਹੈ ਕੇਜਰੀਵਾਲ ਦੇ ਘਰ।
ਦੇਖੋ, ਈਡੀ ਦੇ ਜਿਹੜੇ ਅਧਿਕਾਰੀ ਨੇ ਉਹ ਪਹੁੰਚੇ ਨੇ ਅਜੇ, ਕਿਉਂਕਿ ਜਸਟ ਉਹ ਲੋਕ ਪਹੁੰਚੇ ਨੇ ਤੇ ਜਿਹੜੇ ਬਾਹਰ ਸੁਰੱਖਿਆ ਮੁਲਾਜ਼ਮ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਤੇ ਜੋ ਉਹਨਾਂ ਦੇ ਕੋਲ ਕਾਗਜ਼ ਨੇ, ਜਿਹੜੇ ਕਿਹਾ ਜਾ ਰਿਹਾ ਹੈ ਕਿ ਸਵਾਲ ਪੁੱਛਣ ਵਾਸਤੇ ਉਹ ਲੋਕ ਪਹੁੰਚੇ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦੇ ਘਰ ਗੱਲਬਾਤ ਹੋ ਰਹੀ ਹੈ। ਜਿਸ ਤਰੀਕੇ ਨਾਲ ਅੱਜ ਹਾਈ ਕੋਰਟ ਉਹਨਾਂ ਨੂੰ ਝਟਕਾ ਮਿਲਿਆ, ਉਸ ਤੋਂ ਬਾਅਦ ਇਹ ਆਸ਼ੰਕਾ ਜਤਾਈ ਜਾ ਰਹੀ ਸੀ ਕਿ ਜਿਹੜੀ ਈਡੀ ਹੈ ਉਹ ਉਹਨਾਂ ਦੇ ਕੋਲ ਪੁੱਛਗਿੱਛ ਵਾਸਤੇ ਪਹੁੰਚ ਸਕਦੀ, ਤੇ ਉਸੇ ਦੇ ਚੱਲਦਿਆਂ ਹੀ ਹੁਣ ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਈਡੀ ਦੀ ਜਿਹੜੀ ਇੱਕ ਟੀਮ ਹੈ ਉਹ Arvind Kejriwal ਦੇ ਘਰ ਪਹੁੰਚੀ ਹੈ। ਹੁਣ ਸਵਾਲ ਇਹ ਹੈ ਕਿ ਕੀ ਉਹਨਾਂ ਕੋਲ ਪੁੱਛਗਿੱਛ ਹੋਏਗੀ, ਕੀ ਹੁਣ ਇਹ ਹੋਵੇਗਾ ਕਿ ਉਹਨਾਂ ਕੋਲੋਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਗੱਲ ਕਹੀ ਜਾ ਰਹੀ ਕਿ ਗ੍ਰਿਫਤਾਰ ਜਿਹੜਾ ਕਰਨ ਦਾ ਲਗਾਤਾਰ ਖਦਸ਼ਾ ਆਮ ਆਦਮੀ ਪਾਰਟੀ ਦੇ ਲੀਡਰ ਜਿਹੜਾ ਜਤਾ ਰਹੇ ਨੇ, ਕਿ ਉਸ ਤੇ ਕੋਈ ਕਾਰਵਾਈ ਹੋਏਗੀ, ਇਹ ਹੁਣ ਦੇਖਣਾ ਦਿਲਚਸਪ ਰਹੇਗਾ। ਲੇਕਿਨ ਫਿਲਹਾਲ ਕਿਉਂਕਿ ਉਹਨਾਂ ਦੇ ਘਰ ਜਿਹੜੀ ਈਡੀ ਦੀ ਟੀਮ ਹੈ ਉਹ ਪਹੁੰਚ ਚੁੱਕੀ ਹੈ। ਹਾਲਾਂਕਿ ਆਮ ਆਦਮੀ ਲਗਾਤਾਰ ਇਹ ਗੱਲ ਕਹਿ ਰਹੀ ਹੈ ਕਿ ਇਹ ਸਿਰਫ ਉਹਨਾਂ ਨੂੰ ਵੀਹ ਸੌ ਚੌਵੀ ਦੇ ਜਿਹੜੇ ਚੁਣਾਵ ਹੈ ਉਹਨਾਂ ਤੋਂ ਰੋਕਣ ਦੀ, ਉਹਨਾਂ ਦਾ ਪ੍ਰਚਾਰ ਉਹ ਨਾ ਕਰ ਸਕਣ, ਉਸ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤੇ ਹਾਲਾਂਕਿ ਇਹ ਇੱਕ ਵੱਡੀ, ਜੇਕਰ ਤੁਸੀਂ ਇਹਨੂੰ ਦੇਖੋ ਕਿ ਇੱਕ ਇੱਕ ਜਿਹੜਾ ਈਡੀ ਵੱਲੋਂ ਜਿਸ ਤਰੀਕੇ ਨਾਲ ਮੂਵ ਕੀਤਾ ਗਿਆ, ਉਸ ਨੂੰ ਲੈ ਕੇ ਹੁਣ ਬਾਈ ਅਪ੍ਰੈਲ ਨੂੰ ਜਿਹੜੀ ਹੈ ਉਹ ਤਰੀਕ ਜਿਹੜੀ ਹੈ ਦਿੱਤੀ ਗਈ ਹੈ। ਲੇਕਿਨ ਲਗਾਤਾਰ ਜਿਹੜੀ ਗੱਲ ਕਹੀ ਜਾਂਦੀ ਰਹੀ ਹੈ ਕਿ ਆਖਰ ਜੇਕਰ ਤੁਸੀਂ ਗਲਤ ਨਹੀਂ ਕੀਤਾ ਤਾਂ ਫਿਰ ਡਰਨ ਦੀ ਲੋੜ ਨਹੀਂ। ਲਗਾਤਾਰ ਬੀਜੇਪੀ ਦੇ ਜਿਹੜੇ ਲੀਡਰ ਨੇ ਉਹ ਸਵਾਲ ਜਿਹੜੇ ਨੇ ਉਹ ਚੁੱਕਦੇ ਰਹਿੰਦੇ ਨੇ ਕਿ ਆਖਰ Arvind Kejriwal ਜੋ ਕਿ ਖੁਦ ਇੱਕ ਕਹਿ ਕੇ ਸੱਤਾ 'ਚ ਆਏ ਸਨ ਕਿ ਜਿਹੜੇ ਭ੍ਰਸ਼ਟਾਚਾਰ ਹੈ ਉਸ ਦੇ ਖਿਲਾਫ ਸਾਡੀ ਲੜਾਈ ਹੈ, ਅਸੀਂ ਭ੍ਰਸ਼ਟਾਚਾਰੀਆਂ ਦੇ ਖਿਲਾਫ ਲੜਾਈ ਲੜ ਰਹੇ ਹਾਂ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਜੇਕਰ ਅੱਜ ਆਪਣੇ ਉੱਤੇ ਸਵਾਲ ਚੁੱਕੇ ਜਾਂਦੇ ਨੇ ਤੇ ਫਿਰ ਉਹ ਕਿਉਂ ਨਹੀਂ ਇਸ ਨੂੰ ਕੰਪਲਾਈ ਕਰਦੇ, ਇਸ ਗੱਲ ਨੂੰ ਕਿਉਂ ਨਹੀਂ ਏਜੰਸੀ ਦੇ ਸਾਹਮਣੇ ਪੇਸ਼ ਹੁੰਦੇ।
ਹੂੰ
ਫਿਲਹਾਲ ਈਡੀ ਦੀ ਟੀਮ ਜਿਹੜੀ ਹੈ ਉਹਨਾਂ ਦੇ ਘਰ ਪਹੁੰਚੀ ਹੋਈ ਹੈ ਤੇ ਜਿਵੇਂ ਇੱਥੇ ਕੋਈ ਡਿਵੈਲਪਮੈਂਟ ਹੋਏਗਾ ਤਾਂ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੇ ਕਰਾਂਗੇ। ਲੇਕਿਨ ਜਿਹੜੀ ਈਡੀ ਦੀ ਟੀਮ ਹੈ ਉਹ ਜ਼ਰੂਰ ਇਸ ਵੇਲੇ ਸਵਾਲ ਜਵਾਬ ਕਰਨ ਵਾਸਤੇ ਪਹੁੰਚੀ ਹੋਈ ਹੈ Arvind Kejriwal ਦੇ।
ਕੀ ਇਹ ਕਾਨੂੰਨ ਕਹਿੰਦਾ ਹੈ ਕਿ ਹੁਣ ਜਦੋਂ ਬਾਈ ਅਪ੍ਰੈਲ ਤੱਕ ਦਾ ਸਮਾਂ ਮਿਲ ਹੀ ਗਿਆ ਸੀ, ਕਿ ਉਸ ਤੋਂ ਪਹਿਲਾਂ ਪੁੱਛਗਿੱਛ ਸੰਭਵ ਹੈ ਈਡੀ ਦੇ ਵੱਲੋਂ Arvind Kejriwal ਤੋਂ?
ਦੇਖੋ, ਪੁੱਛਗਿੱਛ ਕਰਨ ਦਾ ਜਿਹੜਾ, ਕਿਉਂਕਿ ਸੰਮਨ ਆਲਰੇਡੀ ਈਡੀ ਨੇ ਦਿੱਤੇ ਹੋਏ ਨੇ ਤੇ ਇਹ ਈਡੀ ਪੁੱਛਗਿੱਛ ਕਰ ਸਕਦੀ ਹੈ।
ਹੂੰ
ਈਡੀ ਦਾ ਇੱਕ ਚੀਜ਼, ਜਦੋਂ ਇੱਕ ਜਿਹੜਾ ਭਾਰਤੀ ਕਾਨੂੰਨ ਦੇ ਤਹਿਤ ਜੇਕਰ ਆਪਾਂ ਗੱਲ ਕਰੀਏ ਤੇ ਜਿਹੜੀ ਨਿਆਂ ਪ੍ਰਣਾਲੀ ਉਹ ਬਿਲਕੁਲ ਸਾਫ਼ ਤੌਰ ਤੇ ਕਹਿੰਦੀ ਹੈ ਕਿ ਜੇਕਰ ਤੁਹਾਨੂੰ ਕੋਈ ਸੰਸਥਾ ਸੰਮਨ ਦਿੰਦੀ ਹੈ ਤੇ ਤੁਹਾਨੂੰ ਉਹਨੂੰ ਕੰਪਲਾਈ ਕਰਨਾ ਹੋਏਗਾ, ਨਹੀਂ ਤੇ ਉਹ ਵੀ ਸੀ ਆਰ ਪੀ ਸੀ ਜਿਹੜੀ ਹੈ ਉਸ ਦੇ ਤਹਿਤ ਉਹ ਵੀ ਇੱਕ ਅਵਮਾਨਨਾ ਮੰਨੀ ਜਾਂਦੀ ਹੈ। ਤੇ ਇਹ ਇਹ ਈਡੀ ਜਿਹੜੀ ਹੈ ਜਾ ਸਕਦੀ ਹੈ ਹੋਏਗਾ। ਕੁਝ ਦਿਨ ਪਹਿਲਾਂ ਵੀ ਦਿੱਲੀ ਪੁਲਿਸ ਦੇ ਏਸੀਪੀ ਸਾਹਿਬ ਜਿਹੜੇ ਸਨ ਉਹ ਪਹੁੰਚੇ ਸਨ ਜਦੋਂ Arvind Kejriwal ਦੇ ਘਰ, ਤੇ ਉਸ ਦੌਰਾਨ ਵੀ ਕੁਝ ਇਸ ਤਰੀਕੇ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਕਿ ਜਿਹੜੇ ਬਾਹਰ ਉਹਨਾਂ ਦੇ ਜਦੋਂ ਇੱਕ ਲੀਡਰ ਪਾਰਟੀ ਤੋਂ ਪਹੁੰਚੇ ਤੇ ਕਾਫੀ ਤਲਖ ਗਰਮਾ ਗਰਮੀ ਉਦੋਂ ਦੇਖਣ ਨੂੰ ਮਿਲੀ ਸੀ। ਲੇਕਿਨ ਦਿੱਲੀ ਪੁਲਿਸ ਦੇ ਜਿਹੜੇ ਕਈ ਵੱਡੇ ਅਧਿਕਾਰੀ ਨੇ ਜੋ ਸਾਡੇ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਉਹ ਵੀ ਸੀਐਮ ਪਹੁੰਚ ਚੁੱਕੇ ਨੇ। ਇਸ ਤੋਂ ਇਲਾਵਾ ਸੀਐਮ ਆਵਾਸ ਦੇ ਲਾਗੇ ਛਾਗੇ ਦੀ ਸੁਰੱਖਿਆ ਵੀ ਜਿਹੜੀ ਵਧਾਈ ਗਈ ਹੈ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਈਡੀ ਦੇ ਅਧਿਕਾਰੀ ਨੇ ਉਹ ਪਹੁੰਚੇ ਨੇ ਇਸ ਵੇਲੇ ਮੁੱਖ ਮੰਤਰੀ Arvind Kejriwal ਦੇ ਘਰ। ਹੁਣ ਦੇਖਣਾ ਹੋਏਗਾ ਕਿ ਈਡੀ ਦੇ ਅਧਿਕਾਰੀ ਇੱਥੇ ਅੱਗੇ ਕੀ ਰੁਖ ਅਖਤਿਆਰ ਕਰਦੇ ਨੇ, ਕਿ ਇੱਕ ਸਰਵ ਸੰਮਨ ਕਰਨ ਵਾਸਤੇ ਉਹਨਾਂ ਦੇ ਘਰ ਪਹੁੰਚੇ ਨੇ ਕਿ ਉਹ ਜਿਹੜੀ ਐਕਸਾਈਜ਼ ਪਾਲਿਸੀ ਦਾ ਕੇਸ ਹੈ ਉਸ ਦੇ ਵਿੱਚ ਉਹ ਆ ਕੇ ਹਿੱਸਾ ਲੈਣ, ਉਹ ਪੁੱਛਗਿੱਛ ਦੇ ਵਿੱਚ ਆਪਣਾ ਹਿੱਸਾ ਪਾਉਣ। ਅਸੀਂ ਉਹਨਾਂ ਨੂੰ ਪੁੱਛਗਿੱਛ ਕਰਨੇ ਆ, ਉਸ ਸੰਮਨ ਸਰਵ ਕਰਨ ਵਾਸਤੇ ਈਡੀ ਦੀ ਟੀਮ ਉਹਨਾਂ ਦੇ ਘਰ ਪਹੁੰਚੀ ਹੈ। ਇੰਤਜ਼ਾਰ ਕਰਨਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਇਸ ਨੂੰ ਲੈ ਕੇ ਕੋਈ ਜਿਹੜੀ ਪ੍ਰਤੀਕਿਰਿਆ ਸਾਹਮਣੇ ਆਵੇ, ਲੇਕਿਨ ਜ਼ਾਹਿਰ ਤੌਰ ਤੇ Arvind Kejriwal ਦੀਆਂ ਮੁਸ਼ਕਲਾਂ ਫਿਲਹਾਲ ਘਟਦੀਆਂ ਹੋਈਆਂ ਨਾਮ ਨਹੀਂ ਲੈ ਰਹੀਆਂ।